ਅਸਲਾਮ ਵਾਲੇਕੁਮ ਸਾਥੀਓ, ਮੈਂ ਅਬਦੁਲ ਰਸ਼ੀਦ ਕਾਲਾ, Maler kotla farmer channel ਤੋਂ। ਆਪਾਂ ਤੁਹਾਨੂੰ ਖੀਰਾ ਫੇਰ ਦਿਖਾਉਣੇ ਅੱਜ। ਆ ਦੇਖੋ, ਆਪਾਂ ਪਾਣੀ ਦੇ ਰਹੇ ਹਾਂ ਖੀਰੇ ਨੂੰ। ਆਪਾਂ ਨੇ ਤਿੰਨ ਕੁ ਵਾਰੀਆਂ ਦੀਆਂ ਤੋੜ ਲੀਆਂ, ਹੁਣ ਬੇਲਾਂ ਅੱਗੇ ਨਾਲੋਂ ਕਾਫੀ ਵੱਧ ਗਈਆਂ। ਆ ਦੇਖੋ, ਆਹ ਹਾਲ ਹੈ ਇਹਨਾਂ ਦਾ ਬੇਲਾਂ ਦਾ। ਵਧੀਆ ਨੇ, ਠੀਕ ਨੇ ਬੇਲਾਂ, ਬਿਮਾਰੀ ਤੋਂ ਬਚੀਆਂ ਹੋਈਆਂ ਨੇ ਤੇ ਹੌਲੀ ਹੌਲੀ ਨਾ ਇਹ ਵਧੀ ਜਾਣਗੀਆਂ ਤੇ ਪੂਰਾ ਇਹ ਏਰੀਆ ਕਵਰ ਕਰ ਲੈਣਗੀਆਂ। ਆ ਦੇਖੋ, ਵਧੀਆ ਨੇ ਬੇਲਾਂ, ਠੀਕ ਨੇ, ਅਜੇ ਤੱਕ ਇਹਨਾਂ ਨੂੰ ਕੋਈ ਬਿਮਾਰੀ ਤਾਂ ਹੈ ਨਹੀਂ, ਠੀਕ ਨੇ ਬੇਲਾਂ। ਤੇ ਇੱਕ ਆਪਾਂ ਨੇ ਆਹ ਹਰਾ ਬੀਜਿਆ ਡੰਗਰਾਂ ਵਾਸਤੇ, ਮੱਝਾਂ ਵਾਸਤੇ। ਬਾਰਾਂ ਮਾਸੀਆ ਬਾਜਰਾ ਬੀਜ ਕੇ ਆਪਾਂ ਨੇ ਇਹਨੂੰ ਪਾਣੀ ਲਾਤਾ ਤੇ ਹੁਣ ਆਪਾਂ ਨਾ ਇਹ ਜਦ ਇਹਦੇ ਤੇ ਪੈਰ ਖੜਨ ਲੱਗ ਗਿਆ ਤਾਂ ਆਪਾਂ ਇਹਦੇ ਤੇ ਨਾ ਗ੍ਰੈਮੋਸੋਨ ਸਪਰੇਅ ਕਰ ਦਿਆਂਗੇ ਵੀ ਕੋਈ ਕੱਖ ਕੁੱਖ ਜਿਹੜਾ ਮਾੜਾ ਮੋਟਾ ਹੋਇਆ ਉਹ ਫੁੱਕ ਜੂਗਾ, ਫਿਰ ਐਨ ਜਿਹੜਾ ਹਰਾ ਉਹ ਆਪਣਾ ਸਾਫ ਸੁਥਰਾ ਰਹੂਗਾ, ਇਹ 'ਚ ਕੋਈ ਕੱਖ ਨਹੀਂ ਹੋਊਗਾ। ਦੇਖੋ, ਆਪਾਂ ਨੇ ਇੱਕ ਵਿੱਘਾ ਥਾਂ ਬੀਜਿਆ, ਇੱਕ ਵਿੱਘੇ ਦੇ ਵਿੱਚ ਨਾ ਇਹ ਜਿਹੜਾ ਬਾਜਰਾ ਹੈ, ਇਹਨੂੰ ਨੈਪੀਅਰ ਬਾਜਰਾ ਕਹਿੰਦੇ ਨੇ। ਇਹ ਕੇਰਾਂ ਲਾ ਕੇ, ਇੱਕ ਵਾਰੀ ਲਾ ਕੇ ਇਹ ਪੰਜ ਸੱਤ ਸਾਲ, ਦਸ ਸਾਲ ਦੀ ਨਿਸਾ ਹੈ ਇਹ। ਪੰਜ ਸੱਤ ਸਾਲ ਬਾਅਦ ਫੇਰ ਜਾ ਕੇ ਛਿੱਦਾ ਹੁੰਦਾ, ਦੁਬਾਰਾ ਲਾ ਦਿਓ। ਜਿਹਦੀ ਸਾਂਭ ਸੰਭਾਲ ਕਰੀ ਜਾਵੇ ਤੇ ਵੀਹ ਪੱਚੀ ਸਾਲ ਵੀ ਚੱਲ ਜਾਂਦਾ। ਤੇ ਆਪਾਂ ਨੇ ਬੀਜ ਛੱਡਿਆ ਹੋਇਆ ਸੀ ਥੋੜ੍ਹਾ ਜਿਹਾ ਇੱਕ ਪਾਸੇ ਖੁੰਝੇ ਤੇ ਉੱਧਰ ਹੋਰ ਖੱਤੇ 'ਚ, ਉੱਥੋਂ ਪੱਟ ਕੇ ਨਾ ਇਹ ਆਪਾਂ ਨੇ ਟਰੈਕਟਰ ਨਾਲ ਖੁੱਡ ਕੱਢ ਕੇ, ਇੱਕ ਖੁੱਡ ਛੱਡ ਕੇ ਇੱਕ ਦੇ ਵਿੱਚ ਲਾਤਾ ਸੀਗਾ ਤੇ ਆਪਾਂ ਫੌੜੇ ਜਿਹੇ ਨਾਲ, ਜਿੰਦਰੇ ਨਾਲ ਉਹਦੇ ਮਿੱਟੀ ਪੱਧਰ ਕਰਤੀ ਤੇ ਉਦੋਂ ਬਾਅਦ ਪਾਣੀ ਲਾਤਾ। ਹੁਣ ਇਹਨੂੰ ਅੱਜ ਚੌਥਾ ਦਿਨ ਹੈ ਪਾਣੀ ਲਾਏ ਨੂੰ। ਇਹ ਹਜੇ ਦਸ ਕੁ ਦਿਨਾਂ ਤੱਕ ਹਰਾ ਹੋਣ ਲੱਗੂ। ਜਾਂ ਤੋਂ ਆਪਾਂ ਪਹਿਲਾਂ ਪਹਿਲਾਂ ਇੱਥੇ ਇੱਕ ਸਪਰੇਅ ਮਾਰ ਦਿਆਂਗੇ ਕੱਖਾਂ ਦੀ ਕਿ ਇਹ ਕੱਖ ਨਾ ਹੋਣ, ਇਹ ਚ ਲਦੀਨ ਨਾ ਹੋਵੇ, ਫਿਰ ਇਹ ਆਪਣਾ ਹਰਾ ਜਿਹੜਾ ਇਹ ਸਾਫ਼ ਸੁਥਰਾ ਰਹੂ। ਤੇ ਅੱਜ ਆਪਾਂ ਨਾ ਇੱਕ ਕਰੇਲਾ ਤੁਹਾਨੂੰ ਦੱਸਿਆ ਸੀ, ਕਰੇਲਾ ਲਗਾਇਆ ਹੋਇਆ ਹੋਰ ਖੇਤ ਦੇ ਵਿੱਚ, ਤੇ ਉਹ ਆਪਾਂ ਨੇ ਉਹਦਾ ਕਾਗਜ਼ ਕੱਲ੍ਹ ਚੱਕਤਾ ਤੀ ਤੇ ਅੱਜ ਉਹਦੇ ਪਾੜੇ 'ਚ ਸਮਾਰਨ ਲੱਗੇ ਹੋਏ ਆ। ਇਹ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਉਹ ਵੀ ਦਿਖਾਊਂਗਾ ਕਰੇਲਾ ਵੀ। ਹਾਂ ਦੋਸਤੋ, ਆਹ ਆਪਾਂ ਨੇ ਨਾ ਥੋੜ੍ਹੀਆਂ ਜਿਹੀਆਂ ਕੱਕੜੀਆਂ ਲਗਾਤੀਆਂ ਤੀਆਂ ਖਾਣ ਵਾਸਤੇ, ਨਾਲੇ ਖਾਧੀਆਂ ਜਾਣਗੀਆਂ, ਨਾਲੇ ਕਿਸੇ ਭੈਣ ਭਾਈ ਨੂੰ ਦੇ ਦਿਆਂਗੇ, ਰਿਸ਼ਤੇਦਾਰ ਨੂੰ, ਤੇ ਕੁਛ ਜਿਹੜੇ ਵਾਧੂ ਹੋਣਗੀਆਂ ਵੇਚ ਦਿਆਂਗੇ। ਨਹੀਂ ਇਹ ਆਹ ਥੋੜ੍ਹੀ ਜਗ੍ਹਾ ਇਹ ਵਾਧੂ ਜਿਹਾ ਸੀਗਾ ਖੂੰਜਾ ਜਿਹਾ, ਇਹ ਆਪਾਂ ਨੇ ਆ ਦੇਖੋ ਇੰਨਾ ਕੁ ਖੂੰਜਾ ਜਿਹਾ ਸੀਗਾ ਵਾਧੂ, ਇਹ ਆਪਾਂ ਨੇ ਰਲਾਤੀਆਂ ਤੀਆਂ। ਤੇ ਆਹ ਇੱਕ ਵੱਟ ਫਲਾਸ ਬੀਨ ਦੀ ਲਾਤੀ ਤੀ, ਸਬਜ਼ੀ ਸੁਬਜ਼ੀ ਬਣਾਈ ਜਾਂਦੀ ਹੈ। ਇਹ ਆ ਫਲਾਸ ਬੀਨ ਦੀ ਇਸ ਤਰ੍ਹਾਂ ਦੀ ਹੈ। ਆਹ ਕੱਕੜੀਆਂ ਨੇ, ਛੋਟੇ ਛੋਟੀਆਂ ਲੱਗੀਆਂ ਵੀ ਹੋਈਆਂ ਨੇ ਕੱਕੜੀਆਂ। ਤੇ ਆਹ ਆਪਾਂ ਤੁਹਾਨੂੰ ਕਰੇਲਾ ਦਿਖਾਉਣੇ ਆ। ਆਹ ਇਹ ਆਪਣਾ ਕਰੇਲਾ, ਇਹ ਆਪਾਂ ਨੇ ਕਰੇਲਾ ਲਾਇਆ ਸੀਗਾ ਚਾਰ ਦਸੰਬਰ ਨੂੰ, ਆਪਾਂ ਨੇ ਇਹਦਾ ਕਰੇਲੇ ਦਾ ਬੀਜ ਲਾਇਆ ਸੀ। ਤੇ ਫਿਰ ਜਦੋਂ ਬੀਜ ਲਾ ਕੇ ਹਟੇ ਉਦੋਂ ਨੂੰ ਲਾਈਟ ਭੱਜ ਗਈ। ਫਿਰ ਪੰਜ ਦਸੰਬਰ ਨੂੰ ਇਹਨੂੰ ਪਾਣੀ ਦੇ ਦਿੱਤਾ ਤੀ ਕਰੇਲੇ ਨੂੰ। ਪੰਜ ਦਸੰਬਰ ਨੂੰ ਪਾਣੀ ਦੇਣ ਤੋਂ ਬਾਅਦ ਨੌਂ ਦਸੰਬਰ ਨੂੰ ਆਪਾਂ ਨੇ ਕਾਗਜ਼ ਪਾਤਾ ਸੀਗਾ। ਤੇ ਉਦੋਂ ਬਾਅਦ ਫਿਰ ਪੰਦਰਾਂ ਕੁ ਦਿਨਾਂ ਬਾਅਦ, ਵੀਹ ਬਾਈ ਦਿਨਾਂ ਬਾਅਦ ਜਦੋਂ ਹਰਾ ਹੋਇਆ ਤੇ ਗੜਾਈ ਕਰਤੀ ਤੀ ਪਹਿਲੀ, ਤੇ ਫਿਰ ਦੂਜੀ ਗੜਾਈ ਕਰਤੀ ਤੀ। ਤੇ ਹੁਣ ਆਪਾਂ ਨੇ ਇਹ ਪਰਸੋਂ ਇਹਦਾ ਕਾਗਜ਼ ਪਾਣੀ ਦੇਤਾ ਸੀ ਤੇ ਕੱਲ੍ਹ ਇਹਦਾ ਕਾਗਜ਼ ਚੱਕਤਾ ਸੀ। ਹੁਣ ਆਪਾਂ ਆਲੇ ਦੁਆਲੇ ਸਾਈਡਾਂ ਤੋਂ ਬਹਿ ਕੇ ਇਹਦੇ ਵਿੱਚ ਜੇ ਕੋਈ ਕੱਖ ਆ ਉਹ ਪੱਟ ਦਿੰਦੇ ਆ ਤੇ ਆਲੇ ਦੁਆਲੀਆਂ ਸਾਈਡਾਂ ਗੁੱਡਤੀਆਂ, ਪਾੜੇ ਸਮਾਰ ਤੇ ਆ ਕੱਖ ਚੱਕ ਕੇ ਸੱਟ ਦਿਆਂਗੇ। ਤੇ ਆਹ ਜਿਹੜਾ ਕਰੇਲਾ ਇਹ ਫਿਰ ਆਪਾਂ ਇਹਦਾ ਸਰੀਆ ਰਹਿੰਦਾ ਪੱਟਣੋਂ, ਇਹ ਸਰੀਆ ਪੱਟ ਕੇ ਇਹਦੀਆਂ ਬੇਲਾਂ ਨੇ ਇਹ ਬਾਹਰ ਕੱਢ ਦਿਆਂਗੇ। ਦੋਨਾਂ ਪਾਸਿਓਂ ਪਾੜਿਆਂ ਨੂੰ ਇਹ ਬੇਲਾਂ ਕਵਰ ਕਰ ਲੈਣਗੀਆਂ। ਫਿਰ ਤੁਹਾਨੂੰ ਆਪਾਂ ਬੇਲਾਂ ਕੱਢ ਕੇ ਫੇਰ ਦਿਖਾਵਾਂਗੇ ਵੀਡੀਓ ਵੀ ਦੇਖੋ ਕਿਸ ਤਰ੍ਹਾਂ ਦੀਆਂ ਲੱਗਦੀਆਂ ਨੇ ਬੇਲਾਂ। ਤੇ ਇਹਦੇ 'ਚ karela ਵੀ ਬਹੁਤ ਛੋਟਾ ਛੋਟਾ ਲੱਗਿਆ ਹੋਇਆ ਤੇ ਉਮੀਦ ਹੈ ਵੀ ਆ ਦੇਖੋ ਕੋਈ ਕੋਈ ਫੁੱਲ ਵੀ ਖਿੜਿਆ ਹੋਇਆ ਕਰੇਲੇ ਦਾ, ਦੇਖੋ ਆਹ ਫੁੱਲ ਜਿਹਾ ਖਿੜਿਆ ਹੋਇਆ। ਇਹ ਛੋਟਾ ਛੋਟਾ ਮੰਨ ਲਓ ਵੀ ਕਣਕ ਦੇ ਦਾਣਿਆਂ ਵਰਗਾ, ਮੱਕੀ ਦੇ ਦਾਣਿਆਂ ਵਰਗਾ ਕਰੇਲਾ ਲੱਗਿਆ ਹੋਇਆ। ਤੇ ਇਹ ਅਗਲੇ ਮੈਨੂੰ ਲੱਗਦਾ ਵੀ ਮਾਰਚ ਦੇ ਐਂਡ 'ਚ ਜਾਂ ਫਿਰ ਅਪ੍ਰੈਲ ਦੇ ਪਹਿਲੇ ਹਫਤੇ ਦੀ ਤੜਾਈ ਹੋਣ ਲੱਗ ਜੂਗੀ ਕਰੇਲੇ ਦੀ। ਬਾਕੀ ਠੀਕ ਹੈ ਦੋਸਤੋ, ਧੰਨਵਾਦ ਦੋਸਤੋ।